ਦੇਖੋ, ਸਟੇਜ ਤੇ ਆ ਕੇ ਪਰਫਾਰਮ ਕਰਨਾ ਤਾਂ ਬਾਅਦ ਦੀ ਗੱਲ ਹੈ, ਸਟੇਜ ਤੇ ਆ ਚੜ੍ਹਨਾ ਹੀ ਬਹੁਤ ਵੱਡੀ ਗੱਲ ਹੈ। ਵੱਡਿਆਂ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਜਦੋਂ ਮੈਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਸੀ, ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ, ਯਾਰਾਂ ਦੋਸਤਾਂ ਨੇ ਪੰਪ ਭਰ ਭਰ ਕੇ ਚਾੜ੍ਹ ਤੇ ਸਟੇਜ ਤੇ, ਜਾਓ ਬਹੁਤ ਤੂੰ ਤਾਂ ਬਹੁਤ ਵਧੀਆ ਹੈ, ਤੂੰ ਤਾਂ ਤੂੰ ਚੱਕ ਦੇਗਾ ਫੱਟੇ, ਤੂੰ ਚੱਲ ਚੱਲ। ਪਹਿਲੀ ਵਾਰ ਮੈਂ ਸਟੇਜ ਤੇ ਚੜ੍ਹਿਆ, ਉਦੋਂ ਮੈਨੂੰ ਆਹ ਜਿਹੜਾ ਲੈਕਚਰ ਸਟੈਂਡ ਹੈ ਇਹਦੀ ਕੀਮਤ, ਇਹਦੀ ਵੈਲਿਊ ਪਤਾ ਲੱਗੀ ਵੀ ਇਹ ਕੀ ਕੰਮ ਆਉਂਦਾ ਹੁੰਦਾ ਹੈ, ਕਿਉਂਕਿ ਇਹਦੇ ਨਾਲ ਜੇ ਕਿਸੇ ਦੀਆਂ ਲੱਤਾਂ ਕੰਬਦੀਆਂ ਹੋਣ ਉਹ ਦਿਸਦੀਆਂ ਨਹੀਂ ਪਬਲਿਕ ਨੂੰ, ਉਹ ਇੱਥੇ ਹੀ ਰਹਿ ਜਾਂਦੀਆਂ। ਮੈਂ ਸੋਚਿਆ, ਮੈਂ ਕਿਹਾ ਇੱਕ ਵਾਰੀ ਜ਼ਿੰਦਗੀ 'ਚ ਇੱਥੋਂ ਉੱਤਰ ਜੀ ਅੱਜ ਸੁੱਖੀ ਸਾਂਦੀ ਬਿਨਾਂ ਛਿੱਤਰਾਂ ਛੁੱਤਰਾਂ ਤੋਂ, ਮੈਂ ਨਹੀਂ ਦੁਬਾਰੇ ਸਟੇਜ ਨਾਲ ਪੰਗਾ ਲੈਂਦਾ। ਪਰ ਪਤਾ ਨਹੀਂ ਪਰਮਾਤਮਾ ਨੇ ਕੋਈ ਹੋਰ ਹੀ ਸੰਜੋਗ ਬਣਾਏ ਹੋਏ ਸੀ ਕਿ ਸਾਰੀ ਜ਼ਿੰਦਗੀ ਰਹਿਣਾ ਹੀ ਸਟੇਜਾਂ ਤੇ ਪੈਣਾ।